ਕੀ ਨੇ?
ਦੇਖੋ, ਮੈਂ ਜਿੱਥੇ ਤੱਕ mukerian ਦੀ ਗੱਲ ਹੈ, ਅਸੀਂ ਪੁਰਾਣਾ ਸਿਸਟਮ ਵੀ ਦੇਖਦੇ ਸੀਗੇ ਕਿ ਪਾਣੀ ਦਾ ਜਿਹੜਾ ਫਲੋ ਸੀ, ਜਿਹੜਾ ਰੇਨ ਵਾਟਰ, ਸਟੋਰਮ ਵਾਟਰ ਜਿਹੜਾ ਪਾਣੀ ਆਉਂਦਾ ਹੈ, ਉਹਦੀ ਨਿਕਾਸੀ ਜਿਹੜੀ ਹੈ ਉਹ ਬਹੁਤ ਵਧੀਆ ਤਰੀਕੇ ਨਾਲ ਹੁੰਦੀ ਸੀ। ਪਰ ਹੁਣ ਸਮਾਂ ਇੱਦਾਂ ਦਾ ਆ ਗਿਆ, ਜਿਹੜੀ ਕਲੋਨੀਆਂ ਬਣ ਗਈਆਂ, ਮਸ਼ਰੂਮਿੰਗ ਹੋ ਗਈ ਹੈ, ਲੋਕਾਂ ਨੇ ਮਿੱਟੀ ਪਾ ਕੇ ਜਗ੍ਹਾ ਉੱਚੀਆਂ ਕਰ ਲਈਆਂ ਔਰ ਪਾਣੀ ਦਾ ਨਿਕਾਸ ਜਿਹੜਾ ਉਹ ਬੇਸਿਕਲੀ ਰੁਕ ਗਿਆ।
ਅੱਛਾ ਜੀ।
ਜਿਹਦੇ ਕਰਕੇ ਆ ਸਾਰੀ ਸਮੱਸਿਆ ਆ ਰਹੀ ਹੈ। ਔਰ mukerian ਦੇ ਵਿੱਚ ਜੇ ਅਸੀਂ ਦੇਖੀਏ ਤੇ ਅਸੀਂ ਇਸ ਵੇਲੇ ਸਰਵਹਿਤਕਾਰੀ ਸਕੂਲ mukerian ਦੇ ਵਿੱਚ ਬੈਠੇ ਹਾਂ ਔਰ ਇੱਥੇ ਦਾ ਤੁਸੀਂ ਹਾਲ ਦੇਖ ਸਕਦੇ ਹੋ ਪਾਣੀ ਦਾ।
ਆਹ ਦੇਖ ਸਕਦੇ ਹੋ, ਦਿਖਾਈਓ ਜਰਾ ਕੈਮਰਾਮੈਨ ਕਿ ਇਹ ਪੂਰਾ ਤਲਾਬ ਬਣਿਆ ਪਿਆ ਜਿਹੜਾ ਤੁਸੀਂ ਦੇਖ ਸਕਦੇ ਹੋ ਸਾਡੇ ਪਿੱਛੇ, ਜਿਹੜੀ ਬਿਲਡਿੰਗ ਨੂੰ ਵੀ ਖਤਰਾ ਜਿਹੜਾ ਹੈਗਾ, ਜਿਹੜਾ ਥੋੜ੍ਹੇ ਦਿਨਾਂ 'ਚ ਹੋ ਸਕਦਾ ਅਗਰ ਇਹ ਪਾਣੀ ਡਰੇਨ ਨਹੀਂ ਕੀਤਾ ਗਿਆ। ਹਾਂਜੀ, ਇੱਧਰ ਜਰਾ, ਮਤਲਬ ਕਿ ਬਿਲਡਿੰਗ ਨੂੰ ਵੀ ਖਤਰਾ ਹੋ ਸਕਦਾ ਹੈ ਕਿਉਂਕਿ
ਇਸ ਵੇਲੇ ਸਕੂਲ ਕੈਂਪਸ ਦੇ ਵਿੱਚ ਹੀ ਸਾਡੇ 2.5, 3-3 ਫੁੱਟ ਪਾਣੀ ਹੋ ਚੁੱਕਿਆ।
ਹਾਂਜੀ ਹਾਂਜੀ।
ਔਰ ਜਿਸ ਤਰ੍ਹਾਂ ਤੁਸੀਂ ਦੱਸ ਹੀ ਰਹੇ ਹੋ, ਸਕੂਲ ਬਿਲਡਿੰਗ ਨੂੰ ਖਤਰਾ ਹੈ, ਪੂਰੇ ਏਰੀਆ ਨੂੰ ਖਤਰਾ ਹੈ। ਇਹਦੇ ਨਾਲ ਨਾਲ ਜਿਹੜਾ ਇਹਦੇ ਸਕੂਲ ਦੇ ਬਾਹਰ ਪਾਣੀ ਆ, ਉਹਦਾ ਵੀ ਲੈਵਲ ਇਹੀ ਹੈ। ਔਰ ਨਾਲ ਦੇ ਜਿਹੜੇ ਸਾਡੇ ਗੁਆਂਢੀ ਜਿਹੜੇ ਘਰ ਹੈਗੇ ਆ, ਕਲੋਨੀ ਆ, ਉਹਦੇ 'ਤੇ ਤਾਂ 6-6 ਫੁੱਟ ਪਾਣੀ ਜਿਹੜਾ ਲੋਕਾਂ ਦੇ ਘਰਾਂ ਤੱਕ ਪਹੁੰਚ ਗਿਆ ਹੋਇਆ।
ਅੱਛਾ ਜੀ।
ਘਰਾਂ ਦੇ ਜਿੱਥੇ ਉੱਚੇ ਬਣਾਏ ਆ, ਘਰਾਂ ਦੇ ਅੰਦਰ ਤੱਕ ਪਾਣੀ ਚਲਾ ਗਿਆ। ਮੇਨ ਕਾਰਨ ਕੀ ਹੈ? ਇਹ ਪਾਣੀ ਦੀ ਪਹਿਲੇ ਨਿਕਾਸੀ ਸੀ। ਸਾਡੇ ਇੱਥੇ ਸਕੂਲ ਦਾ ਏਰੀਆ, ਪਰਮਹੰਸ ਮੰਦਰ ਜਿਹੜਾ, ਇੱਥੇ ਪਾਣੀ ਦੀ ਨਿਕਾਸੀ ਹੁੰਦੀ ਸੀ ਜਿਹੜੀ mukerian ਨੂੰ ਜਾਂਦੀ ਸੀ ਔਰ mukerian ਦੇ ਵਿੱਚੋਂ ਅੱਗੇ ਨਿਕਾਸੀ ਜਿਹੜੀ ਆ ਉਹ ਜੀਟੀ ਰੋਡ ਤੋਂ ਕ੍ਰਾਸ ਕਰਦੀ ਸੀ।
ਅੱਛਾ ਜੀ।
ਪਰ ਅੱਜ ਦੀ ਤਰੀਕ ਦੇ ਵਿੱਚ ਜੇ ਅਸੀਂ ਦੇਖੀਏ, ਜਿਹੜਾ ਸਾਡਾ ਫੱਤੂਵਾਲ ਬਾਘੋਵਾਲ ਰੋਡ ਹੈ, ਰੋਡ ਦੇ ਵਿੱਚੋਂ ਜਿਹੜਾ ਇਹਦਾ ਅਪਸਟ੍ਰੀਮ ਦਾ ਏਰੀਆ, ਜਿੰਨਾ ਵੀ ਪਾਣੀ ਦਾ ਰੇਨ ਵਾਟਰ ਜਿਹੜਾ ਆਉਂਦਾ ਹੈ, ਕਿਉਂਕਿ ਇਹਦੀ ਨਿਕਾਸੀ ਬੰਦ ਹੋ ਚੁੱਕੀ ਹੈ ਔਰ ਇਹ ਜਿਹੜੀ ਹੈ ਡੈੱਡ ਪਾਕਟ ਬਣ ਗਈ ਹੈ ਸਾਰੀ। ਇਹਦਾ ਪਾਣੀ ਜਿਹੜਾ ਬਾਹਰ ਕਿਤੇ ਨਿਕਲ ਨਹੀਂ ਰਿਹਾ ਇਸ ਵੇਲੇ। ਉਸੇ ਤਰੀਕੇ ਨਾਲ ਜਿਹੜਾ ਦੂਸਰਾ ਪਿੰਡ ਦਾ ਦੂਸਰਾ ਏਰੀਆ ਹੈ, ਉੱਧਰੋਂ ਵੀ ਜਿੰਨਾ ਰੇਨ ਵਾਟਰ ਆਉਂਦਾ ਉਹ ਵੀ ਬਲੋਕ ਹੋ ਚੁੱਕਿਆ। ਜਿਹੜਾ ਆਪਣਾ mukerian ਤੋਂ ਕਾਲਾ ਮੰਜ ਘਸੀਟਪੁਰ ਰੋਡ ਜਾਂਦਾ ਹੈ, ਕਿਉਂਕਿ ਇਹ ਰੋਡ ਜਿੰਨੇ ਵੀ ਆ ਉਹ ਗਰਾਊਂਡ ਲੈਵਲ ਤੋਂ ਜਾਂ ਖੇਤਾਂ ਦਾ ਲੈਵਲ ਜਿਹੜਾ ਉਸ ਤੋਂ ਉੱਚੇ ਬਣੇ ਆ।
ਹਾਂਜੀ।
ਜਦੋਂ ਉੱਚੇ ਬਣੇ ਆ, ਉਹ ਐਜ਼ ਏ ਡੈਮ ਦੀ ਤਰ੍ਹਾਂ ਕੰਮ ਕਰਦਾ ਔਰ ਉਹਦੇ ਅਗੇਂਸਟ ਜਿੰਨਾ ਵੀ ਪਾਣੀ ਆ ਉਹ ਰੁਕੇਗਾ ਜਦ ਤੱਕ ਉਹਦੀ ਨਿਕਾਸੀ ਨਹੀਂ ਹੋਏਗੀ। ਉਹਦੇ ਕਾਲਾ ਮੰਜ ਰੋਡ ਦੇ ਉੱਤੇ ਜਿਹੜਾ ਉਹ ਕਾਲਾ ਮੰਜ ਔਰ mukerian ਦੇ ਵਿੱਚ ਜਿਹੜਾ ਉੱਥੇ ਬ੍ਰਿਜ ਬਣਿਆ ਹੋਇਆ ਰੋਡ ਦੇ ਉੱਤੇ, ਉਹ ਬੰਦ ਪਿਆ ਹੋਇਆ। ਉਹਦੇ ਅੱਗੇ ਜਿਹੜੀ ਡਰੇਨ ਜਾਂਦੀ ਹੈ, ਉਹ ਡਰੇਨ ਸਾਰੀ ਬੰਦ ਪਈ ਹੈ। ਇਹ ਬੇਸਿਕਲੀ ਇਹ ਜਿਹੜਾ ਜਿੰਨੀ ਸਟੋਰੇਜ ਆ, ਲੋਕਾਂ ਦਾ ਜਿਹੜਾ ਨੁਕਸਾਨ ਹੋ ਰਿਹਾ, ਉਹਦਾ ਕਾਰਨ ਇਹੀ ਹੈ ਕਿ ਪਾਣੀ ਦੀ ਨਿਕਾਸੀ ਨਹੀਂ ਹੈ।
ਜਿਹੜੇ ਸੀਗੀਆਂ ਵੀ ਸੀ ਨਿਕਾਸੀਆਂ, ਉਹ ਕਬਜ਼ਾ
ਨਿਕਾਸੀਆਂ ਸਾਰੀਆਂ ਬੰਦ ਹੋ ਗਈਆਂ, ਕਬਜ਼ੇ ਕਰ ਲਏ ਲੋਕਾਂ ਨੇ, ਮਿੱਟੀ ਪਾ ਲਈ, ਆਪਣੇ ਘਰ ਉੱਚੇ ਕਰ ਲਏ, ਨਵੇਂ ਘਰ ਬਣ ਗਏ, ਪਰ ਜਿਹੜਾ ਸਟੋਰਮ ਵਾਟਰ ਡਰੇਨ ਹੈ, ਇਹਦਾ ਡਰੇਨੇਜ ਦਾ ਕੋਈ ਕੰਮ ਨਹੀਂ ਹੋਇਆ। ਮੈਂ ਤੇ ਸਰਕਾਰ ਨੂੰ ਇਹ ਰਿਕੁਐਸਟ ਕਰਾਂਗਾ ਕਿ ਇਹ ਮੁੱਦਾ ਜ਼ਰੂਰ ਹੈ ਕਿ ਇਹ ਹੁਣ 10-15 ਦਿਨ, ਇੱਕ ਮਹੀਨਾ ਇਹ ਚੱਲੇਗਾ, ਮੁੜ ਕੇ ਆਪਾਂ ਚੁੱਪ ਕਰਕੇ ਸੌ ਜਾਵਾਂਗੇ, ਮਤਲਬ ਇਹਦੇ ਤੇ ਗੌਰ ਨਹੀਂ ਕਰਾਂਗੇ। ਪਰ ਇਹਦੇ ਤੇ ਬਹੁਤ ਜ਼ਿਆਦਾ ਪੂਰਾ ਸਾਲ ਕੰਮ ਕਰਨ ਦੀ ਜ਼ਰੂਰਤ ਹੈ। ਜੇ ਇਹਨੂੰ ਅਸੀਂ ਜਿੰਨਾ ਨੁਕਸਾਨ ਇਹਦੇ ਕਰਕੇ ਹੋ ਰਿਹਾ, ਜਿਹੜੀ ਅਸੀਂ ਡਰੇਨੇਜ ਦਾ, ਜੇ ਅਸੀਂ ਡਰੇਨੇਜ ਖੋਲ੍ਹਣੀ ਹੈ, ਉਹਦੇ ਵਾਸਤੇ ਜਿਹੜੀ ਇਨਵੈਸਟਮੈਂਟ ਹੈ, ਉਹਦੇ ਨਾਲੋਂ ਕਈ ਗੁਣਾ ਅਸੀਂ ਨੁਕਸਾਨ ਕਰਾ ਲੈਂਦੇ ਹਾਂ ਆਪਣਾ।
ਬਿਲਕੁਲ ਬਿਲਕੁਲ।
ਔਰ ਇਹ ਜਿਹੜਾ ਹੈ, ਇਹ ਮੈਂ ਤਾਂ ਸਰਕਾਰ ਦੇ ਅੱਗੇ ਰਿਕੁਐਸਟ ਕਰਾਂਗਾ ਕਿ ਇਹਨੂੰ ਟੌਪ ਪ੍ਰਾਇਓਰਿਟੀ ਦੇ ਉੱਤੇ ਜਿੰਨੀ ਵੀ ਨਿਕਾਸੀ ਹੈ ਪਾਣੀ ਦੀ, ਉਹ ਪ੍ਰੋਪਰ ਜਿਹੜੀ ਹੈ ਉਹ ਬਣਾਈ ਜਾਏ ਤਾਂ ਕਿ ਪਾਣੀ ਨਿਕਲੇ ਔਰ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਇਦਾਂ ਦਾ ਜਿਹੜੀ ਸਮੱਸਿਆ ਆ ਰਹੀ ਹੈ, ਇਹ ਸਮੱਸਿਆ ਨਾ ਬਣੇ।
ਜਿਹੜੇ ਪੁਰਾਣੇ ਨਾਲੇ ਵੀ ਆਪਾਂ ਦੇਖਦੇ ਸੀ ਬਚਪਨ ਦੇ ਵਿੱਚ ਵੀ, ਅੱਜ ਉਹ ਨਾਲੇ ਕਿਤੇ ਨਜ਼ਰ ਨਹੀਂ ਆ ਰਹੇ। ਉਹ ਉੱਥੇ ਦੁਕਾਨਾਂ ਬਣ ਚੁੱਕੀਆਂ ਜਾਂ ਕਬਜ਼ੇ ਹੋ ਚੁੱਕੇ ਨੇ, ਹੈ ਨਾ ਜੀ?
ਬਿਲਕੁਲ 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 ਬਿਲਕੁਲ
ਤੋ ਮੈਂ ਦੇਖਿਆ ਕਿ ਵੱਡੀ ਵੱਡੀ ਕਲੋਨੀਆਂ ਜਿੱਥੇ ਕਿ ਉੱਥੇ ਵੀ ਪਾਣੀ ਜਿਹੜਾ ਹੈਗਾ ਬਹੁਤ ਵੱਡੇ ਵੱਡੇ ਲੈਵਲ 'ਤੇ ਲੋਕਾਂ ਦਾ ਆਉਣਾ ਜਾਣਾ ਮੁਸ਼ਕਲ ਹੋਇਆ ਪਿਆ।
ਬਿਲਕੁਲ।
ਇੱਕ ਦੇਖੇ ਹੋ ਕਿ ਤਲਾਬ ਬਣ ਚੁੱਕੇ ਨੇ ਸਾਡੇ, ਕਹਿੰਦੇ ਕਲੋਨੀਆਂ, ਸਕੂਲ ਤਲਾਬ ਦੇ ਰੂਪ ਦੇ ਵਿੱਚ ਕਨਵਰਟ ਹੋ ਚੁੱਕੇ ਨੇ।
ਹਾਂਜੀ ਹਾਂਜੀ।
ਤੋ ਇਹਦਾ ਕੋਈ ਹੱਲ ਤੁਸੀਂ ਕਿੱਦਾਂ ਦੇਖਦੇ ਹੋ ਕਿ ਕੋਈ ਹੱਲ ਵੀ ਕਿਸ ਤਰ੍ਹਾਂ ਕੀਤੇ ਜਾ ਸਕਦੇ ਨੇ?
ਦੇਖੋ, ਇਹਦਾ ਹੱਲ ਤਾਂ ਇੱਕੋ ਹੀ ਹੈ, ਜਿੱਥੇ ਵੀ ਪਾਣੀ ਦੀ ਸਟੋਰੇਜ ਹੋ ਰਹੀ ਹੈ, ਉਹਦੀ ਜਦ ਤੱਕ ਨਿਕਾਸੀ ਨਹੀਂ ਹੋਏਗੀ, ਉਹ ਪਾਣੀ ਨਿਕਲੇਗਾ ਹੀ ਨਹੀਂ।
ਬਿਲਕੁਲ।
ਜੇ ਉਹਦੀ ਨਿਕਾਸੀ ਹੋਏਗੀ, ਉਹਦੀ ਚੈਨਲਾਈਜ਼ ਹੋਏਗਾ, ਅੱਗੇ ਦਰਿਆ ਦੇ ਵਿੱਚ ਇਹ ਪਾਣੀ ਜਾਏਗਾ। ਇਹ ਪੂਰਾ ਏਰੀਆ ਅਸੀਂ ਜੇ mukerian ਦਾ ਦੇਖੀਏ, mukerian ਤੋਂ upstream area up to Hajipur, Talwara, ਇਹ ਜਿੰਨਾ ਵੀ ਆ ਉਧਰ ਨੂੰ ਆਪਾਂ ਹਾਇਰ elevation ਤੇ ਜਾ ਰਹੇ ਹਾਂ।
ਜਿਹੜਾ mukerian down, mukerian down stream 'ਚ ਆਏ ਨੇ।
mukerian ਡਾਊਨ ਆ ਔਰ mukerian ਤੋਂ ਅੱਗੇ ਨੌਸ਼ਹਿਰੇ ਨੂੰ ਜਾਂਦੇ ਆ, ਹੋਰ ਡਾਊਨ ਹੈ।
ਹਾਂ, ਹੋਰ ਡਾਊਨ ਹੈ, ਗੁਰਦਾਸਪੁਰ ਏਰੀਆ।
ਇਹ ਪੂਰੇ ਏਰੀਏ ਦਾ ਜਿਹੜਾ ਕੈਚਮੈਂਟ ਹੈ, ਕੈਚਮੈਂਟ ਦਾ ਪਾਣੀ ਜਿਹੜਾ ਨੈਚੁਰਲੀ ਡਾਊਨ ਸਟ੍ਰੀਮ ਨੂੰ ਫਲੋ ਕਰੇਗਾ।
ਹਾਂਜੀ, ਬਿਲਕੁਲ
ਜਿੱਥੇ ਅਸੀਂ ਰੋਕਾਂਗੇ, ਉੱਥੇ ਪੌਂਡੇਜ ਹੋ ਜਾਏਗੀ ਉਹਦੀ।
ਬਿਲਕੁਲ ਬਿਲਕੁਲ। ਆ ਪੌਂਡੇ 'ਚ ਆਪਾਂ ਦੇਖ ਵੀ ਰਹੇ ਹਾਂ ਕਿ ਆ ਪੌਂਡੇ 'ਚ ਇੱਕ ਆਪਾਂ ਬੈਠੇ ਹਾਂ ਜਿੱਥੇ ਵੀ ਉਹ ਸਾਰਾ ਹੀ ਇੱਕ ਜਿਹੜਾ ਸਕੂਲ ਹੈ ਇੱਕ ਤਲਾਬ ਦੇ ਰੂਪ ਦੇ ਵਿੱਚ ਕਨਵਰਟ ਹੋ ਚੁੱਕਿਆ।
ਔਰ ਇਹ ਸਮੱਸਿਆ ਜਿਹੜੀ ਹੈ,
ਅਸੀਂ ਇੱਕ ਕਹਿੰਦੇ ਕੁਲਦੀਪ ਜੀ, ਆਪਾਂ ਦੇਖਦੇ ਸੀ, ਮੈਂ ਹੁਣੇ ਐਮਏ ਹਿਸਟਰੀ ਪੜ੍ਹ ਰਿਹਾ ਸੀਗਾ ਤੇ ਉਹ 'ਚ ਸਿੰਧੂ ਘਾਟੀ ਸਭਿਅਤਾ ਦਾ ਵੀ ਵਰਣਨ ਆਉਂਦਾ, ਤੇ ਉਹਦੇ ਵਿੱਚ ਜਦੋਂ ਮੈਂ ਉਹਨਾਂ ਦੀ ਪੂਰੀ ਸਿਵਲਾਈਜੇਸ਼ਨ ਪੜ੍ਹ ਰਿਹਾ ਸੀ ਕਿ ਗ੍ਰਿਡ ਜਿਹੜੀ ਸਿਸਟਮ ਸੀ ਉਹਨਾਂ ਨੇ ਅਪਣਾਇਆ ਹੋਇਆ ਸੀਗਾ ਕਿ ਅੱਜ ਤੋਂ 2500 ਈਸਾ ਪੂਰਵ ਦੇ ਵਿੱਚ ਮੈਂ ਗੱਲ ਕਰ ਰਿਹਾ, ਉਸ ਟਾਈਮ ਵੀ ਉਹਨਾਂ ਦਾ ਜਿਹੜਾ ਮੇਨ ਜਿਹੜਾ ਪੁਆਇੰਟ ਸੀਗਾ ਆਪਣੇ ਜਦੋਂ ਬਣਾਉਂਦੇ ਸੀ ਬਸਤੀਆਂ ਜਾਂ ਕੁਛ ਹੈ, ਉਹ ਡਰੇਨ ਸਿਸਟਮ ਸੀਗਾ ਰੱਖਦੇ ਸੀ।
ਹਾਂ, ਡਰੇਨ ਸਿਸਟਮ ਰੱਖਦੇ ਸੀ। ਮੇਰਾ ਮੰਨਣਾ ਇਹ ਹੈ ਕਿ ਉਸ ਵੇਲੇ ਜਿਹੜੀ ਸੱਭਿਅਤਾ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਮੈਂ ਕਹਿੰਦਾ ਸਾਡੇ ਨਾਲੋਂ ਬਹੁਤ ਐਡਵਾਂਸ ਸੀਗੇ।
ਹਾਂਜੀ ਹਾਂਜੀ ਹਾਂਜੀ, ਐਡਵਾਂਸ ਸੀ।
ਅਸੀਂ ਆਪਣੇ ਪੈਰ ਤੇ ਕੁਲਹਾੜੀ ਆਪ ਮਾਰੀ ਹੈ, ਅਸੀਂ ਆਪ ਜ਼ਿੰਮੇਵਾਰ ਹਾਂ ਇਸ ਕੰਮ ਦੇ, ਕਿਉਂਕਿ ਜਿੱਥੇ ਪਾਣੀ ਦੀ ਡਰੇਨੇਜ ਹੈਗੀ ਹੈ, ਡਰੇਨੇਜ ਡਿਪਾਰਟਮੈਂਟ ਦਾ ਰੂਲ ਹੈ ਕਿ ਜਿੱਥੋਂ ਪਾਣੀ ਫਲੋ ਕਰਦਾ, 6 ਮਹੀਨੇ ਤੱਕ ਪਾਣੀ ਚੱਲਦਾ ਜਿੱਥੇ, ਉਹਨੂੰ ਤੁਸੀਂ ਉਹ ਪਰਮਾਨੈਂਟ ਹੈ, ਉਹ ਰਹੇਗਾ, ਉਹਨੂੰ ਬੰਦ ਨਹੀਂ ਕਰ ਸਕਦੇ।
ਅੱਜ ਦੇਖ ਰਾਣਾ ਜੀ, ਇੱਕ ਗੱਲ ਹੋਰ ਹੈ ਕਿ mukerian ਦੀ ਅਸੀਂ ਗੱਲ ਕਰਦੇ ਹਾਂ ਤੇ mukerian ਦੇ ਜਿਹੜੇ ਨਾਲੇ ਨੇ ਜਾਂ ਕੁਛ ਹੈ, ਜਿਹੜੇ ਨਾਲੇ ਸੀਗੇ ਜਿੱਥੋਂ ਪਾਣੀ ਨਿਕਲਦਾ ਸੀ, ਅੱਜ ਉਹਨਾਂ ਦੇ ਉੱਤੇ ਵੀ ਦੁਕਾਨਾਂ ਬਣ ਚੁੱਕੀਆਂ ਨੇ ਜਾਂ ਕਹਿ ਲਈਏ ਆਪਾਂ ਕਿ ਦੁਕਾਨਾਂ ਬਣ ਗਈਆਂ, ਜਾਂ ਉਹ ਵੀ ਕੋਈ ਕਾਰਨ ਹੈ ਕਿ ਜਿੱਥੇ mukerian ਦਾ ਪਾਣੀ ਨਹੀਂ ਜਾ ਰਿਹਾ।
ਪਰ ਇਹ ਉਹ ਬਿਲਕੁਲ ਨਾ ਦੁਕਾਨਾਂ ਬਣ ਗਈਆਂ, ਜਿਹੜੇ ਨਾਲੇ ਸੀਗੇ ਵੀ ਉਹ ਸਾਰੇ ਉਹ ਡੰਪ ਬਣ ਗਏ ਆ।
ਹਾਂਜੀ ਹਾਂਜੀ, ਉਹ ਡੰਪ ਬਣ ਗਏ ਆ,
ਅਸੀਂ ਉਹ ਜਿੰਨਾ ਵੀ ਆਪਣਾ ਕੂੜਾ ਕਰਕਟ ਆ, ਅਸੀਂ ਨਾਲਿਆਂ ਵਿੱਚ ਸੁੱਟ ਰਹੇ ਹਾਂ। ਨਾਲੇ ਡੰਪ ਕਰਕੇ ਬਿਲਕੁਲ ਭਰ ਚੁੱਕੇ ਆ।
ਪਲਾਸਟਿਕ ਵੀ ਭਰ ਚੁੱਕੇ ਆ, ਓਵਰਫਲੋ ਹੋ ਚੁੱਕੇ ਆ।
ਹਾਂ, ਡਰੇਨੇਜ ਹੈ ਹੀ ਨਹੀਂ ਕਿਤੇ ਵੀ।
ਆਪਾਂ ਕਿਤੇ ਨਾ ਕਿਤੇ, ਮੈਂ ਜਦੋਂ ਇੱਥੇ ਘੁੰਮ ਰਿਹਾ ਆ mukerian ਦੇ ਵਿੱਚ ਵੀ ਸੀਵਰੇਜ ਓਵਰਫਲੋ ਹੋ ਚੁੱਕੀਆਂ ਨੇ, ਸੀਵਰ ਦਾ ਪਾਣੀ ਵੀ ਬਾਹਰ ਆ ਰਿਹਾ ਹੈ, ਕਿਉਂਕਿ ਉਹ ਵੀ ਨਹੀਂ ਪਾਣੀ ਡਰੇਨ ਕਰ ਪਾ ਰਹੀਆਂ। ਉਹਦਾ ਕਾਰਨ ਕੀ ਤੁਸੀਂ ਸਮਝਦੇ ਹੋ?
ਉਹ ਤਾਂ ਇੱਕ ਹੋਰ ਹੈ, ਕਿਉਂਕਿ ਸੀਵਰ ਜਿਹੜਾ ਹੈ, ਸੀਵਰ ਨੇ ਜਿਹੜਾ ਪਾਣੀ ਕੈਰੀ ਕਰਨਾ ਹੈ, ਉਹ ਸਿਰਫ ਸੀਵਰੇਜ ਤੁਹਾਡੇ ਲੈਟਰਨ ਦੇ ਨਾਲ ਕਨੈਕਟਡ ਹੈ।
ਬਿਲਕੁਲ। ਹਾਂਜੀ ਹਾਂਜੀ
ਉਹਦਾ ਅਸੀਂ ਡਿਸਪੋਜ਼ਲ ਦਾ, ਉਹਦਾ ਪਾਈਪ ਦਾ ਸਾਈਜ਼ ਵੀ ਅਸੀਂ ਉਸੇ ਤਰੀਕੇ ਦਾ ਡਿਜ਼ਾਈਨ ਕਰਦੇ ਹਾਂ।
4 ਇੰਚ, 6 ਇੰਚ, ਹਾਂਜੀ, ਛੋਟਾ ਸਾਈਜ਼ ਹੁੰਦਾ,
ਛੋਟਾ ਸਾਈਜ਼ ਹੁੰਦਾ, ਪਰ ਜਿੱਥੇ ਇੰਨਾ ਪਾਣੀ ਸਟੋਮ ਵਾਟਰ ਦਾ ਉਹਦੇ ਚ ਆ ਜਾਏਗਾ ਤੇ ਉਹ ਸਾਰਾ ਚੋਕ ਹੋ ਜਾਏਗਾ।
ਬਿਲਕੁਲ ਚੋਕ ਹੋ ਜਾਏਗਾ।
ਪਰ ਉਹਦੇ ਨਾਲ ਤਾਂ ਜੇ ਇੱਕ ਵਾਰੀ ਚੋਕ ਹੋ ਗਿਆ ਸਿਸਟਮ ਤੁਹਾਡਾ, ਤਾਂ ਪੂਰਾ ਗੰਦ ਪੈ ਜਾਏਗਾ ਪੂਰੇ ਏਰੀਆ ਦੇ ਵਿੱਚ।
ਮੈਂ ਪਿੰਡਾਂ ਪਿੰਡਾਂ ਤੋਂ ਸਾਨੂੰ ਜਿਹੜੀਆਂ ਜਿਹੜੀਆਂ ਖਬਰਾਂ ਆ ਰਹੀਆਂ ਕਿ ਕਾਫੀ ਸਮੈਲ ਟਾਈਪ ਫੈਲ ਗਈਆਂ, ਲੋਕਾਂ ਦੇ ਪੈਰ ਗਲ ਗਏ ਨੇ, ਪਸ਼ੂ ਮਰੇ ਨੇ, ਉਹਨਾਂ ਦਾ ਕੀ ਮਤਲਬ ਕਿ ਹੁਣ ਆਉਣ ਵਾਲੇ ਟਾਈਮ 'ਚ ਤੁਸੀਂ ਦੇਖਦੇ ਹੋ?
ਬਿਲਕੁਲ ਬਿਲਕੁਲ ਬਿਲਕੁਲ। ਹੁਣ ਤੁਸੀਂ ਆਹ ਦੇਖੋ, ਜਿੰਨਾ ਪਾਣੀ ਸਟੋਰ ਹੋਇਆ, ਜਿੰਨਾ ਵੀ ਹੁਣ ਵੈਜੀਟੇਸ਼ਨ ਹੈ, ਘਾਹ ਹੈ, ਚਾਰਾ ਲੱਗਿਆ ਹੋਇਆ ਹੈ, ਫਸਲਾਂ ਹੈ, ਇਹ ਜਦੋਂ ਪਾਣੀ ਦੇ ਵਿੱਚ ਡੁੱਬੀਆਂ ਰਹਿਣਗੀਆਂ, ਸੜਨਾ ਸ਼ੁਰੂ ਹੋ ਜਾਣਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਔਰ ਜਿੱਲੇ ਸੜੇਗਾ ਸਾਰਾ ਏਰੀਆ ਤਾਂ ਪੂਰਾ ਉਹਦੇ 'ਚ ਸਮੈਲ ਵੀ ਆਏ, ਸਾਰਾ ਬਿਮਾਰੀਆਂ ਵੀ ਫੈਲਣ।
ਤੇ ਉਹਦੇ ਲਈ ਵੀ ਸਰਕਾਰ ਨੂੰ ਜਿਹੜੇ ਹੈਗੇ ਨੇ ਪਹਿਲੇ ਤਿਆਰੀ ਰੱਖਣੀ ਚਾਹੀਦੀ ਹੈ ਕਿ ਆਉਣ ਵਾਲੇ ਟਾਈਮਾਂ ਦੇ ਹਸਪੀਟਲਾਂ ਦੇ ਵਿੱਚ ਵੀ ਪ੍ਰਬੰਧ ਕਰਨੇ ਚਾਹੀਦੇ ਨੇ ਕਿ
ਬਿਲਕੁਲ, ਬਹੁਤ ਜ਼ਿਆਦਾ ਹੋਣ ਦੀ ਜ਼ਰੂਰਤ ਹੈ। ਬਿਲਕੁਲ ਬਿਲਕੁਲ। ਇਹ ਤੇ ਆਉਣ ਵਾਲੇ ਟਾਈਮ 'ਚ ਹੋਰ ਪਾਣੀ ਹੁਣ ਖੜਾ ਹੈ, ਅੱਗੇ ਇਹਦੇ ਨਾਲ ਕਈ ਸਮੱਸਿਆਵਾਂ ਆਉਣੀਆਂ, ਉਹਨਾਂ ਦਾ ਅਸੀਂ ਹੁਣ ਹੀ ਜਾਗਰੂਕ ਹੋ ਕੇ ਉਹਦੀ ਤਿਆਰੀ ਕਰਨੀ ਪੈਣੀ।
ਤੁਹਾਡਾ ਕਹਿਣ ਦਾ ਮਤਲਬ ਹੈ ਕਿ ਜਿਹੜਾ ਹੈਗਾ ਕਿ ਸਾਨੂੰ ਇਹ ਨਹੀਂ ਕਿ ਇੱਕ ਮਹੀਨਾ ਹੁਣ ਇਹ ਰੌਲਾ ਰਹਿਣਾ ਤੇ ਉਸ ਤੋਂ ਬਾਅਦ ਆਪਾਂ ਸ਼ਾਂਤ ਹੋ ਜਾਈਏ। ਇਹ ਬਹੁਤ ਵੱਡੇ ਲੈਵਲ ਦੇ ਵਿੱਚ ਆਉਣ ਵਾਲੇ ਸਮੇਂ ਕਿ ਆਪਾਂ ਇੰਨਾ ਸਾਡਾ ਪੈਸਾ ਪ੍ਰਬੰਧ ਤੇ ਨਹੀਂ ਲੱਗਣਾ, ਮੈਨੇਜਮੈਂਟ ਤੇ ਨਹੀਂ ਲੱਗਣਾ, ਜਿੰਨਾ ਅਸੀਂ ਨੁਕਸਾਨ ਝੱਲ ਰਹੇ ਹਾਂ ਇਸ ਟਾਈਮ।
ਬਿਲਕੁਲ ਬਿਲਕੁਲ
ਅਰਬਾਂ ਰੁਪਏ ਦਾ ਨੁਕਸਾਨ ਹੋ ਚੁੱਕਿਆ। ਮੈਂ ਦੇਖ ਰਿਹਾ ਸੀ ਕਾਫੀ ਪਸ਼ੂ ਲੱਖ ਜਿਹੜੇ ਹਜ਼ਾਰਾਂ ਦੀ ਗਿਣਤੀ 'ਚ ਪਸ਼ੂ ਬਹਿ ਕੇ ਪਾਕਿਸਤਾਨ ਚੱਲ ਗਏ, ਉਹ ਵਾਪਸ ਤੇ ਆਣੇ ਨਹੀਂ, ਦੇਣੇ ਨਹੀਂ ਉਹਨਾਂ ਨੇ ਵਿਚਾਰਿਆਂ ਦਾ।
ਬਿਲਕੁਲ ਬਿਲਕੁਲ।
1-1 ਲੱਖ ਰੁਪਏ ਦੀ ਮੱਝ ਹੈ ਕਿਸਾਨਾਂ ਦੀ।
ਮੈਂ ਤੇ ਇਹ ਕਹਾਂਗਾ ਕਿ 1988 ਦੇ ਵਿੱਚ ਜਿੱਦਾਂ ਫਲੱਡ ਆਏ ਸੀਗੇ, ਕਿਉਂਕਿ ਜਿਹੜਾ ਸਾਡਾ ਪੌਂਗ ਡੈਮ ਹੈ, ਪੌਂਗ ਡੈਮ ਦਾ ਜਿਹੜਾ ਡਿਜ਼ਾਈਨ ਹੈ, ਉਹਦੇ ਜਿਹੜੇ ਸਪਿਲਵੇ ਗੇਟਸ ਹੈ, ਕਿਉਂਕਿ ਇੱਕ ਅਸੀਂ ਨੈਚੁਰਲ ਆਪਣੀ ਜਿਹੜੀ ਹੈ ਨਾ ਸਾਡਾ ਆਰਟੀਫਿਸ਼ੀਅਲ ਸਟੋਰੇਜ ਰੱਖੀ ਹੈ ਡੈਮ ਦੀ, ਅਸੀਂ ਉਹਦੀ ਜਿਹੜਾ ਜਿੰਨਾ ਉਹਦੇ 'ਚ ਪਾਣੀ ਆਉਂਦਾ ਹੈ, ਔਰ ਖਾਸ ਕਰਕੇ ਬਰਸਾਤਾਂ ਦੇ ਵਿੱਚ ਪਾਣੀ ਆਉਂਦਾ ਹੈ, ਉਹਦਾ ਓਵਰਫਲੋ ਵਾਸਤੇ ਜੋ ਸਪਿਲਵੇ ਡਿਜ਼ਾਈਨਡ ਹੈ, ਉਹ ਵੀ 4.5 ਲੱਖ ਕਿਊਸਿਕਸ ਵਾਸਤੇ ਡਿਜ਼ਾਈਨਡ ਹੈ।
ਹਾਂਜੀ, ਅੱਛਾ ਜੀ, ਠੀਕ ਹੈ ਜੀ। ਹਾਂਜੀ, ਆਰਟੀਫਿਸ਼ੀਅਲ ਸਟੋਰੇਜ। 4.5 ਲੱਖ, ਅੱਛਾ ਅੱਛਾ,
ਇਹ ਤੇ ਅਜੇ 1 ਲੱਖ ਜਾਂ 1.5 ਲੱਖ ਤੱਕ ਪਾਣੀ ਛੱਡਿਆ।
ਛੱਡਿਆ।
ਜੇ ਇਹ ਤੁਸੀਂ ਸੋਚੋ, ਜਿਹਦੇ ਵਾਸਤੇ ਉਹ ਡੈਮ ਡਿਜ਼ਾਈਨਡ ਹੈ 4.5 ਲੱਖ, 4.5 ਲੱਖ ਆਏਗਾ ਤੇ ਕੀ ਹਾਲ ਬਣੇਗਾ?
ਬਿਲਕੁਲ ਬਿਲਕੁਲ, ਫਿਰ ਤੇ ਸਾਰਾ mukerian ਤੇ ਸਾਡਾ ਫਿਰ ਡੁੱਬ ਜਾਏਗਾ, ਡੁੱਬ ਜਾਏਗਾ।
ਬਿਲਕੁਲ, ਸਾਰਾ ਏਰੀਆ ਜਿਹੜਾ ਉਹਦੇ ਨਾਲ ਹੋਏਗਾ, ਕਿਉਂਕਿ ਰਿਵਰ ਨੇ ਤੇ ਆਪਣਾ ਏਰੀਆ ਕਵਰ ਕਰਨਾ ਹੀ ਕਰਨਾ ਹੈ। ਜੇ ਉਹਦੇ ਵਿੱਚ ਤੁਸੀਂ ਬਲੋਕੇਜ ਖੜੇ ਕਰੋਗੇ, ਉਹ ਹੋਰ ਸਪਰੈਡ ਕਰੇਗਾ, ਹੋਰ ਡੈਮੇਜ ਕਰੇਗਾ।
ਹਾਂਜੀ ਹਾਂਜੀ, ਬਿਲਕੁਲ, ਉਹ ਡੈਮੇਜ ਕਰੇਗਾ। ਉਹ ਕੀਤੀ ਵੀ ਹੈਗੀ ਹੈ, ਦੇਖੋ ਤੁਸੀਂ ਇੱਕ ਵੱਡੀ ਵੱਡੀ ਕੋਠੀਆਂ ਤਿੰਨ ਤਿੰਨ ਮੰਜ਼ਲੀਆਂ ਡਿੱਗ ਗਈਆਂ, ਜਿਹੜੀਆਂ ਜਿਹੜੀਆਂ ਸੀਗੀਆਂ ਉਹਦੇ ਰੇਂਜ 'ਚ ਆ ਗਈਆਂ।
ਹਾਂ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ,
ਮੈਂ ਤੇ ਕਹਾਂਗਾ ਨੇਚਰ ਜਿਹੜੀ ਹੈ ਨਾ, ਟਾਈਮ ਟੂ ਟਾਈਮ ਅਲਾਰਮ ਦਿੰਦੀ ਹੈ।
ਠੀਕ ਹੈ ਜੀ।
1988 ਦੇ ਫਲੱਡ ਜਿਹੜੇ ਸੀਗੇ, ਅਸੀਂ ਉਹਦੇ ਅਲਾਰਮ ਤੋਂ ਕੁਝ ਨਹੀਂ ਸਿੱਖਿਆ, ਔਰ ਅੱਜ 2025 ਦੇ ਵਿੱਚ ਉਹੀ ਸਿਚੁਏਸ਼ਨ ਬਣੀ ਹੈ।
ਹਾਂਜੀ, ਬਿਲਕੁਲ। ਬਿਲ ਬਣੀ ਬਣੀ,
ਤੇ 1988 ਤੋਂ ਲੈ ਕੇ 25 ਤੱਕ ਅਸੀਂ ਜੇ ਆਪਣੇ ਕਹੀਏ ਵੀ ਇਹਦੇ ਉੱਤੇ ਅਸੀਂ ਕੀ ਕੰਮ ਕੀਤਾ, ਉਹ ਕੁਝ ਨਹੀਂ ਕੀਤਾ।
ਕੁਛ ਨਹੀਂ ਕੀਤਾ।
ਸਰਕਾਰ ਨੂੰ ਇਹਦੇ ਤੇ ਬਿਲਕੁਲ ਫੋਕਸ ਕਰਨਾ ਚਾਹੀਦਾ ਹੈ, ਔਰ ਇਹਦੇ ਨਾਲ ਜਿਹੜਾ ਹੋਣ ਵਾਲਾ ਨੁਕਸਾਨ ਹੈ ਉਹ ਬਹੁਤ ਜ਼ਿਆਦਾ, ਕਿਤੇ ਜ਼ਿਆਦਾ ਹੈ, ਜਿਹੜੀ ਇਹਦੇ ਤੇ ਆਪਾਂ ਇਹਨੂੰ ਮੇਨਟੇਨ ਕਰਨ ਵਾਸਤੇ ਜੋ ਲੱਗੇ।
ਜਿਹੜਾ ਇੱਕ ਮੈਨੇਜਮੈਂਟ, ਇੱਕ ਜਿਹੜਾ ਫੰਡ ਹੁੰਦਾ ਜਿਹੜਾ ਕੀ ਕਹਿੰਦੇ ਤਬਾਹੀ, ਕੀ ਕਿਹੜਾ ਫੰਡ ਕਹਿੰਦੇ ਜੀ ਉਹਨੂੰ, ਸਾਡਾ ਥੋੜਾ ਮੈਨੂੰ ਡਿਜ਼ਾਸਟਰ ਮੈਨੇਜਮੈਂਟ ਦਾ ਫੰਡ ਹੁੰਦਾ ਹੈ ਰਿਲੀਜ਼।
ਡਿਜ਼ਾਸਟਰ ਮੈਨੇਜਮੈਂਟ।
ਇਹ ਕਾਫੀ ਆਪਣੇ ਕੋਲ ਹੈਗਾ ਪੰਜਾਬ ਗੌਰਮੈਂਟ ਕੋਲ?
ਡਿਜ਼ਾਸਟਰ ਮੈਨੇਜਮੈਂਟ ਦਾ ਤੇ ਇਹ ਹੈਗਾ, ਜਦ ਤਰਾਸਦੀ ਆ ਜਾਂਦੀ ਹੈ, ਆਪਾਂ ਉਹਦੇ ਵਾਸਤੇ ਉਹਨੂੰ ਰੈਸਟੋਰ ਕਰਨ ਵਾਸਤੇ ਖਰਚ ਕਰਦੇ ਹਾਂ।
ਖਰਚ ਕਰਦੇ ਹਾਂ।
ਪਰ ਆ ਜਿਹੜਾ ਕੰਮ ਹੈ, ਅਸੀਂ ਜਿਹੜਾ ਡਰੇਨੇਜ ਨੂੰ ਮੇਨਟੇਨ ਕਰਨਾ ਹੈ, ਇਹ ਤੇ ਡਰੇਨੇਜ ਡਿਪਾਰਟਮੈਂਟ ਜਾਂ ਸਰਕਾਰ ਜਿਹਨੂੰ ਵੀ ਇਹ ਕੰਮ ਦਿੰਦੀ ਹੈ, ਪਾਣੀ ਦੀ ਨਿਕਾਸੀ ਜਿਹੜੀਆਂ ਉਹ ਬਣਨੀਆਂ ਚਾਹੀਦੀਆਂ।
ਕੀ ਮਤਲਬ ਤੁਹਾਡਾ ਕਹਿਣਾ ਕਿ ਜਿਹੜੇ ਕਬਜ਼ੇ ਹੋ ਚੁੱਕੇ ਨੇ, ਨਾਲੇ ਦੁਕਾਨਾਂ ਬਣ ਚੁੱਕੀਆਂ ਨੇ, ਉਹ ਮਤਲਬ ਯੁੱਧ ਸਤਰ ਤੇ ਬਾਹਰ ਕੰਮ ਕਰਨਾ ਪਏਗਾ, ਤਾਂ ਹੀ ਸਾਡੀ ਜਿਹੜੀਆਂ ਬਸਤੀਆਂ ਨੇ ਅੱਜ ਬਿਮਾਰੀ ਦੀ ਚਪੇਟ 'ਚ ਨੇ, ਅੱਜ ਤਲਾਬ ਬਣ ਚੁੱਕੇ ਨੇ ਪੌਂਡ ਦੇ ਰੂਪ 'ਚ, ਗਲੀਆਂ ਨੁਕਸਾਨ, ਕਾਫੀ ਦਿਲ ਵੀ ਦਰਦ ਹੋ ਰਿਹਾ, ਦੁਖਦਾ ਕਈ ਵਾਰੀ।
ਹਾਂ, ਉਹ ਖਤਮ ਕਰਨਾ ਪੈਣਾ, ਖਤਮ ਕਰਨਾ ਪੈਣਾ। ਬਿਲਕੁਲ, ਬਿਲਕੁਲ, ਬਿਲਕੁਲ ਕਰਨਾ ਪਏਗਾ।
ਮੈਂ ਇੱਕ ਸਕੂਲ 'ਚ ਹੀ ਆਪਾਂ ਬੈਠੇ ਹਾਂ ਜਿੱਥੇ ਤਲਾਬ ਬਣ ਚੁੱਕਿਆ, ਉਹਦੀ ਬਿਲਡਿੰਗ ਨੂੰ ਕਾਫੀ ਨੁਕਸਾਨ ਅਸੀਂ ਦੇਖ ਸਕਦੇ ਹਾਂ ਪਿੱਛੇ। ਤੋਂ ਹੋਰ ਜਾਂਦੇ ਜਾਂਦੇ
ਮੈਂ ਤੇ ਇੱਕ ਇਹਦੀ ਐਗਜ਼ਾਮਪਲ ਦਾਂਗਾ। ਵੈਸੇ ਤੇ ਇੱਕ ਗਿੱਦੜ ਦੀ ਗੱਲ ਕਰਦੇ ਹੁੰਦੇ ਆ।
ਹਾਂਜੀ ਹਾਂਜੀ।
ਗਿੱਦੜ ਜਿਹੜਾ ਹੁੰਦਾ ਨਾ, ਜਿਸ ਵੇਲੇ ਮੌਸਮ ਗਰਮ ਜਾਂ ਠੰਡਾ ਜਿੱਦਾਂ ਹੈਗਾ ਜਾਂ ਬਰਸਾਤ ਹੈ, ਸਰਦੀਆਂ ਦਾ ਮੌਸਮ ਹੈ, ਤੇ ਉਹ ਜਿਸ ਵੇਲੇ ਰਾਤ ਨੂੰ ਉਹਨੇ ਕਿਤੇ ਸੌਣਾ ਹੁੰਦਾ ਨਾ, ਤੇ ਉਹ ਲੱਗਦਾ ਉਹਨੂੰ ਵੀ ਮੈਂ ਨਾ ਸਵੇਰ ਨੂੰ ਤੇ ਘਰ ਬਣਾ ਕੇ ਬੜਾ ਵਧੀਆ ਬਣਾ ਕੇ ਰਵਾਂਗਾ।
ਸਰਦੀਆਂ ਨੂੰ, ਸਰਦੀਆਂ ਨੂੰ, ਹਾਂਜੀ, ਰਵਾਂਗਾ।
ਪਰ ਜਿੱਦਾਂ ਹੀ ਧੁੱਪ ਚੜ੍ਹਦੀ ਹੈ, ਉਹ ਕਹਿੰਦਾ ਜ਼ਰੂਰਤ ਹੀ ਨਹੀਂ ਹੈ ਇਹਦੀ, ਇਹ ਤਾਂ ਮੌਸਮ ਹੀ ਬੜਾ ਵਧੀਆ।
ਜ਼ਰੂਰਤ ਹੀ ਨਹੀਂ।
ਸਾਡਾ ਉਹੀ ਹਿਸਾਬ ਹੋ ਗਿਆ ਹੋਇਆ। ਅਸੀਂ ਸਮੱਸਿਆ ਨੂੰ ਦੇਖਦੇ ਹਾਂ, ਪਰ ਸਮੱਸਿਆ ਦਾ ਹੱਲ ਨਹੀਂ ਕਰਦੇ।
ਹੱਲ ਨਹੀਂ ਕਰਦੇ।
ਇਹਦਾ ਹੱਲ ਇਹ ਨਹੀਂ ਹੈ ਵੀ ਆ ਪਾਣੀ ਜਿਹੜਾ ਵੀ ਇਹਨੂੰ ਹੁਣ ਲੋਕਾਂ ਨੂੰ ਅਸੀਂ ਖਾਣਾ ਦੇ ਰਹੇ ਹਾਂ, ਉਹ ਕਰ ਰਹੇ ਹਾਂ। ਇਹ ਹੱਲ ਇਹਦਾ ਅਸਲੀ ਇਹੀ ਹੈ ਵੀ ਜਦ ਤੱਕ ਇਹਦੀ ਆਪਾਂ ਡਰੇਨੇਜ ਨਹੀਂ ਬਣਾਵਾਂਗੇ, ਇਹਨੂੰ ਪਾਣੀ ਦੀ ਸਹੀ ਨਿਕਾਸੀ ਨਹੀਂ ਦੇਵਾਂਗੇ, ਉਹਨੂੰ ਮੇਨਟੇਨ ਨਹੀਂ ਕਰਾਂਗੇ, ਉਸ ਤੋਂ ਇਲਾਵਾ ਇਹ ਜਿਹੜਾ ਇਹ ਅਸੀਂ ਆਉਣ ਵਾਲੇ ਟਾਈਮ 'ਚ ਸਫਰ ਕਰਾਂਗੇ।
ਉਹ ਦਰਿਆਵਾਂ ਦੀ ਜਿਹੜੀ ਬਾਉਂਡਰੀ ਹੈ ਜਾਂ ਉਹਨਾਂ ਦੇ ਕਿਨਾਰੇ ਨੇ, ਉਹਨਾਂ ਨੂੰ ਪੱਕਾ ਕਰਨਾ ਪਵੇਗਾ। ਜਿੱਥੇ ਜਿੱਥੇ ਨੁਕਸਾਨ ਹੋਇਆ ਉਹਦਾ ਅੱਗੇ ਮੈਪਿੰਗ ਤਿਆਰ ਕਰਕੇ ਆਉਣ ਵਾਲੇ ਟਾਈਮਾਂ ਦੇ ਵਿੱਚ ਨਾ ਹੋਵੇ, ਸਰਕਾਰ ਨੂੰ ਯੁੱਧ ਸਤਰ ਤੇ ਹੋਰ ਜਿਹੜੇ ਸਮਾਜ ਸੇਵੀ ਸੰਸਥਾ ਨੇ ਜਾਂ ਧਾਰਮਿਕ ਸੰਸਥਾ ਕੰਮ ਕਰ ਰਹੀਆਂ ਨੇ, ਇਹ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਲੈਵਲ ਤੇ ਵੀ ਕੰਮ ਕਰਨ ਕਿ ਜਿਹੜੇ ਮੁੜ ਕੇ ਨੁਕਸਾਨ ਨਾ ਝੱਲਣਾ ਪਵੇ।
ਕਰਨਾ ਚਾਹੀਦਾ। ਔਰ ਜਨਰਲ ਪਬਲਿਕ ਨੂੰ ਵੀ ਆਵਾਜ਼ ਉਠਾਣੀ ਚਾਹੀਦੀ ਹੈ ਜਦੋਂ ਵੀ ਕੋਈ ਇਦਾਂ ਦੀ ਇਨਕਰੋਚਮੈਂਟ ਜਾਂ ਕੋਈ ਇਦਾਂ ਦੇ ਨਾਲੇ ਜਿਹੜੇ ਬੰਦ ਕਰਦੇ ਆ, ਔਰ ਸਰਕਾਰ ਨੂੰ ਵੀ ਇਹਦੇ ਤੇ ਧਿਆਨ ਦੇਣਾ ਚਾਹੀਦਾ ਤਾਂ ਕਿ ਇਹ ਸਮੱਸਿਆ ਜਿਹੜੀ ਹੈ ਇਹਦਾ ਸਹੀ ਹੱਲ ਨਿਕਲੇ।
ਬਹੁਤ ਅੱਛਾ ਲੱਗਾ ਕਿ ਗੱਲ ਕਰਕੇ ਕਿ ਇਹ ਸਮੱਸਿਆ ਜਿਹੜੀ ਬਣੀ ਹੈ, ਕਿਉਂ ਬਣੀ ਹੈ। ਇਹਨਾਂ ਦਾ ਕਹਿਣ ਦਾ ਕਿ ਜਿਹੜੀ ਅਪ ਸਟਰੀਮ ਹੈ ਉੱਥੇ ਬਲੋਕੇਜ ਹੈ ਤੇ ਡਾਊਨ ਸਟਰੀਮ ਦੇ ਵਿੱਚ ਪਾਣੀ ਜਾ ਨਹੀਂ ਰਿਹਾ ਕਿਉਂਕਿ ਉੱਥੇ ਕਬਜ਼ੇ ਕਰ ਲਏ ਕਿਤੇ ਗਏ ਨੇ। ਇਹ ਇੱਕ ਮਹੀਨੇ ਦਾ ਜਿਹੜਾ ਕੰਮ ਨਹੀਂ ਹੈ ਕਿ ਅੱਜ ਅਸੀਂ ਜਿਹੜੇ ਮੀਡੀਆ ਦੇ ਵਿੱਚ ਜਾਂ ਆਪਾਂ ਕਰ ਰਹੇ ਹਾਂ ਕਿ ਆਪਾਂ ਲੋਕਾਂ ਨੂੰ ਰੋਟੀ ਪਹੁੰਚਾ ਰਹੇ ਹਾਂ। ਇਹ ਉਸ ਤੋਂ ਬਾਅਦ ਵੀ ਯੁੱਧ ਸਤਰ ਤੇ ਕੰਮ ਕਰਨਾ ਚਾਹੀਦਾ ਹੈ ਕਿ ਆਪਣੇ ਜਿਹੜੇ ਨਾਲੇ ਸੀਗੇ ਜਾਂ ਜਿਨ੍ਹਾਂ ਤੇ ਪਾਣੀ ਡਰੇਨ ਹੋ ਜਾਂਦਾ ਸੀਗਾ, ਉਹ ਸਿਸਟਮ ਨੂੰ ਦੁਬਾਰਾ ਬਹਾਲ ਕਰਨਾ ਚਾਹੀਦਾ ਤੇ ਕਬਜ਼ੇ ਛੁਡਾਉਣੇ ਚਾਹੀਦੇ ਨੇ। ਬਹੁਤ ਅੱਛਾ ਲੱਗਾ ਸਾਡੇ ਨਾਲ।
ਇਸ ਵੇਲੇ ਸਾਡੇ Mukerian ਦੇ ਵਿੱਚ ਬਹੁਤ ਸਾਰੀਆਂ ਡੈੱਡ ਪਾਕਟਸ ਬਣ ਚੁੱਕੀਆਂ ਇਦਾਂ ਦੀਆਂ, ਜਿਨ੍ਹਾਂ ਦੇ ਵਿੱਚ ਸਟੋਰੇਜ ਹੋ ਗਈ, ਉਹ ਬੇਸਿਕਲੀ ਪੌਂਡਸ ਤਿਆਰ ਹੋ ਗਏ ਨਵੇਂ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਔਰ ਉਹਨਾਂ ਦੀ ਕੋਈ ਡਿਸਪੋਜ਼ਲ ਨਹੀਂ ਹੈ ਔਰ ਇਹ ਇੱਕ ਬਹੁਤ ਵੱਡੀ ਸਮੱਸਿਆ ਹੈ।
ErKuldeepRana engineer, ਠੀਕ ਹੈ, ਜੈ ਭਾਰਤ।